ਹਾਂਜੀ ਅੱਜ ਜੋ ਮਾਛੋੜਾ ਸਾਹਿਬ ਦੀ ਪਵਿੱਤਰ ਧਰਤੀ ਉੱਤੇ 350 ਸਾਲਾਂ ਸ਼ਹੀਦੀ સ્ਤਾਲਪਤੀ ਨੂੰ ਸਮਰਪਿਤ ਜੋ ਨਗਰ ਕੀਰਤਨ ਸੀ ਕੱਲ੍ਹ ਸ਼ਾਮ ਨੂੰ ਇੱਥੇ ਮਾਛੋੜਾ ਸਾਹਿਬ ਦੀ ਪਵਿੱਤਰ ਧਰਤੀ ਦੇ ਪਹੁੰਚਿਆ ਸੀ ਤੇ ਅੱਜ ਨਗਰ ਕੀਰਤਨ ਨੂੰ ਮਾਛੋੜਾ ਸਾਹਿਬ ਦੇ ਵਿੱਚੋਂ ਹੁੰਦਾ ਹੋਇਆ ਚਮਕੌਰ ਸਾਹਿਬ ਚਲੇ ਜਾਣਾ ਸੋ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਇਨੇ ਉਸਤਾਨ ਇੱਥੇ ਆਏ ਨੇ ਗੁਰੂ ਘਰ ਦੇ ਆਸ਼ੀਸ਼ ਪ੍ਰਾਪਤ ਕਰਨ ਆਏ ਨੇ ਗੁਰੂ ਤੇਗ ਬਹਾਦਰ ਮਹਾਰਾਜ ਜਿਹੜਾ ਆਪਾਂ ਹਰ ਵੇਲੇ ਕਰਨੀ ਕਹਿੰਦੇ ਆ ਗਨਗੁਰੂ ਦੇਖ ਬਾਦਰ ਮਹਾਰਾ ਜਿਹੜੇ ਹਰ ਦੇਖ ਥਾਂ ਤੇ বাসਦੇ ਨੇ ਤੇ ਜਿਹੜੇ ਹਿੰਦ ਦੀ ਚਾਦਰ ਆਪਾਂ ਕਹਿੰਦੇ ਆ ਸੋ ਇਹ ਇਸ ਟਾਈਮ ਦੇ ਉੱਤੇ ਜੋ ਕੇਵਲ ਸਿੱਖ ਨਹੀਂ Hindu Musalman ਜਿੰਨੇ ਵੀ ਇਸ ਆਪਣੇ ਇੰਡੀਆ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ ਸਾਰੇ ਇਹਨਾਂ ਨੂੰ ਆਪਣਾ ਗੁਰੂ ਮੰਨਦੇ ਨੇ ਤੇ ਸੋ ਇਹਨਾਂ ਦੀ ਸ਼ਹਾਦਤ ਦੇ ਰਿਲੇਟਡ ਜਿਹੜਾ ਇਹ ਨਗਰ ਕੀਰਤਨ ਆ ਬੜੇ ਭਾਰੀ ਸ਼ਾਨ ਆ ਸਮੂਹ ਇਲਾਕੇ ਤੋਂ ਸੰਗਤ ਪਹੁੰਚੀ ਆ ਮੈਂ ਗੁਰੂ ਮਹਾਰਾ ਦੇ ਚਰਨਾਂ 'ਚ ਅਰਦਾਸ ਕਰਦਾ ਜਿਹੜੇ ਸਰਦਾ ਸਤਕਾਰ ਤੇ ਪ੍ਰੇਮ ਭਾਵਨਾ ਨਾਲ ਉਹਨਾਂ ਨੇ ਅੱਜ ਦੇ ਨਗਰ ਕੀਤਾ ਚਾਕੇ ਕਿਸੇ ਨੇ ਫੁੱਲਾਂ ਦੀ ਵਰਕਾ ਕੋਈ ਕਰ ਰਿਆ ਕੋਈ ਲੰਗਰ ਲਾ ਕੇ ਬੈਠਾ ਸਾਰਿਆਂ ਦਾ ਮੁਨਕਾਮਾ ਗੁਰੂ ਮਹਾਰਾਜ ਪੁਰੀਆਂ ਕਰਨ ਸਮੂਹ ਆਈ ਹੋਈ ਸੰਗਤ ਦਾ ਮੈਂ ਆਪਣੇ ਵੱਲੋਂ ਬਹੁਤ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧਰਤੀ ਤੇ ਪਹੁੰਚਿਆ ਨਮਸਕਾਰਾਂ ਕੀਤੀਆਂ ਸੰਗਤਾਂ ਨੇ ਧੂੜ ਨੂੰ ਮਾਸਤੇ ਤੇ ਲਾ ਕੇ ਧੂੜ ਤੇ ਇੱਕ ਬਹਾਦਰ ਸਾਹਿਬ ਨੂੰ ਨਮਸਕਾਰ ਕੀਤੀ ਉਹਨਾਂ ਪਿਆਰਿਆਂ ਨੇ ਨਮਸਕਾਰ ਕੀਤੀ ਧੂੜੀ ਨੂੰ ਮਾਸਤੇ ਤੇ ਲਾ ਕੇ ਇਕ ਬਹਾਦਰ ਸਿਮਰਿਆ ਕਰਨੌਨੇ ਦੇ ਆਵੇ ਧਾਏ ਸਭ ਠਾਈ ਹੋਏ ਸਹਾਇ ਜੀ ਸਤਪੁਰ ਜੀ ਖੁਸ਼ੀਆਂ ਲਈਆਂ ਹਨ ਪਵਿਸ਼ਾਰ ਨਗਰ ਪੀਰਤਨ ਸਤਪੁਰ ਜੀ ਕਿਰਪਾ ਦਾ صدਕਾ ਆਰੰਭ ਹੋਇਆ ਹੈ ਖਜਾਨਾ ਸੰਤਾਂ ਸਤਪੁਰ ਜੀ ਬੁਝਾਈ ਕੀ ਜੈਮਦੀ ਸਭਾ ਵਿੱਚ ਸਤਪੁਰ ਜੀ ਪਿੱਛੇ ਚੱਲ ਰਹੀਆਂ ਹਨ ਗੁਰੂ ਸਾਹਿਬ ਕਿਰਪਾ ਕਰੇ ਇਸੇ ਤਰ੍ਹਾਂ ਸਤਪੁਰ ਜੀ ਮਰੋਣ ਅਤੇ ਸੰਤਾਂ ਦੇ ਵਿੱਚ ਪਿਆਰ ਵਾਗਣਕ ਚੇਤ ਬਰਕਰਾਰ ਰਹੀਆਂ ਖੁਸ਼ੀਆਂ ਅਮਰ ਤਾਰੀਖ ਮੰਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਰ ਸਿਰਸ਼ਕਾਲ ਨੂੰ ਤੋਂ ਆਰੰਭ ਹੋਇਆ ਸੀ ਜਿਸ ਦੇ ਕੇ ਰਾਤ ਦਰਦਵਾਰਾ ਸ੍ਰੀ ਚੰਦ ਕਮਲ ਸਾਹਿਬ ਮਾਚੀਵਾੜਾ ਸਾਹਿਬ ਵਿਖੇ ਵਿਸ਼ਰਾਮ ਕੀਤਾ ਅੱਜ ਚੈਕਾਰਿਆਂ ਦੀ ਗੂੰਜ ਦੇ ਵਿੱਚ ਬੜੇ ਸ਼ਰਧਾ ਤੇ ਉਤਸ਼ਾਹ ਦੇ ਨਾਲ ਕਿਥੋਂ ਆਰੰਭ ਹੋਇਆ ਜੀ ਸਿੰਘ ਸਾਹਿਬ ਗਿਆਨੀ ਹਰਗੁਰਵਿੰਦਰ ਸਿੰਘ ਜੀ ਹੁਰਾ ਨੇ ਇਸ ਆਰੰਭਤਾ ਦੀ ਅਰਦਾਸ ਕੀਤੀ ਹੈ ਔਰ ਪੰਜ ਪਿਆਰਾ ਦੀ ਅਗਵਾਈ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਹਿਨਮਾਈ ਥੱਲੇ ਇਹ ਜਿਹੜਾ ਨਗਰ ਕੀਰਤਨ ਹੈ ਮਾਚੀਵਾਲਾ ਸ਼ਹਿਰ ਦੇ ਵਿੱਚੋਂ ਹੁੰਦਾ ਹੋਇਆ ਗੜੀ ਦਾ ਪੁਲ ਗੜੀ ਦੇ ਪੁਲ ਤੋਂ ਅੱਗੇ ਊਰਨਾ ਊਰਨੇ ਤੋਂ ਅੱਗੇ ਮੁਸਕਾਬਾਦ ਪੋਆਤ ਬਹਿਲੋਲਪੁਰ ਹੁੰਦਾ ਹੋਇਆ ਅਗਲੇ ਪੜਾਅ ਦੇ ਲਈ ਰਵਾਨਾ ਹੋ ਰਿਹਾ ਮੈਂ ਸੰਗਤਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਵੱਡੇ ਉਤਸ਼ਾਹ ਦੇ ਵਿੱਚ ਇੱਥੇ ਹਾਜ਼ਰ ਹੋ ਕੇ ਇਸ ਨਗਰ ਕੀਰਤਨ ਦੀ ਆਨ-ਬਾਨ ਸ਼ਾਨ ਨੂੰ ਵਧਾਇਆ ਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ ਜਿਸ ਦੇ ਲਈ ਮੈਂ ਸਾਡੇ ਮੈਨੇਜਰ ਸਾਹਿਬ ਤੇ ਉਹਨਾਂ ਦੇ ਸਮੂਹ ਸਟਾਫ ਤੇ ਸਮੂਹ ਸੰਗਤ ਦਾ ਆਪਣੇ ਪਾਪਾ ਬੋਨ ਸਿੰਘ ਜੀ ਹੋਰਾਂ ਦਾ ਤੇ ਉਹਨਾਂ ਦੀ ਸਾਰੀ ਸਮੂਹੀ ਟੀਮ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਐਸੇ ਤਰ੍ਹਾਂ ਗੁਰੂ ਸਾਹਿਬ ਗੁਰੂ ਸਾਹਿਬ ਸਾਡੇ ਤੇ ਬਖਸ਼ਿਸ਼ ਕਰਦੇ ਰਹਿਣਗੇ ਤੇ ਖੁਸ਼ੀਆਂ ਸਾਨੂੰ ਬਖਸ਼ਦੇ ਰਹਿਣਗੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਆਈ ਸੰਗਤ ਦਾ ਜਿਹੜੀ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਸੰਗਤ ਹਾਜ਼ਰ ਹੋਈ ਆ ਉਹ ਤਾਂ ਕੋਟ ਧੰਨਵਾਦ ਕਰਦਾ ਧੰਨਵਾਦ ਕਰਦਾ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਸਦਕਾ ਅੱਜ ਸਾਨੂੰ ਇਹ ਸੇਵਾ ਦਾ ਮੌਕਾ ਮਿਲਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ